ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਜੀ ਤੁਹਾਡਾ ਆਪਣਾ Jajj Pandori, ਪ੍ਰਧਾਨ SC front Punjab. ਤੇ ਇੱਕ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਚਾਹੁੰਦਾ। ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਵੱਲੋਂ ਇੱਕ ਬਹੁਤ ਹੀ ਵਧੀਆ ਫੈਸਲਾ ਲਿਆ ਗਿਆ। ਬਹੁਤ ਹੀ ਜਲਦ ਪੰਜਾਬ ਦੇ ਨਹੀਂ, ਟੋਟਲ ਭਾਰਤ ਦੇ ਹਰ ਕਾਲਜ, ਹਰ ਸਕੂਲ ਦੇ ਵਿੱਚ ਸਿੱਖ ਲਿਟਰੇਚਰ ਪੜ੍ਹਾਇਆ ਜਾਵੇਗਾ। ਬਹੁਤ ਹੀ ਸ਼ਲਾਘਾਯੋਗ ਇਹ ਪ੍ਰਧਾਨ ਮੰਤਰੀ ਜੀ ਦਾ ਜਿਹੜਾ ਪੰਜਾਬੀਆਂ ਪ੍ਰਤੀ ਬਿਆਨ ਆ ਜਾਂ ਕੁਝ ਵੀ ਕਹਿ ਲਓ, ਮੈਨੂੰ ਇਹ ਚੀਜ਼ ਬਹੁਤ ਵਧੀਆ ਲੱਗੀ ਤੇ ਚੰਗੀ ਚੀਜ਼ ਦੀ ਸ਼ਲਾਘਾ ਕਰਨਾ ਸਾਡਾ ਫਰਜ਼ ਬਣਦਾ ਹੈ। ਹੁਣ ਇਸ ਚੀਜ਼ ਨੂੰ ਜੇ ਸਿਆਸਤ ਦੇ ਇਹ ਨਜ਼ਰੀਏ ਨਾਲ ਵੇਖੀਏ ਤਾਂ ਬੇਸ਼ੱਕ ਅਸੀਂ ਭੰਡਣਾ ਸ਼ੁਰੂ ਕਰ ਦਈਏ, ਪਰ ਅਸਲ ਸੱਚਾਈ ਇਹ ਆ ਵੀ ਸਾਡੀ ਪੰਜਾਬੀਆਂ ਦੀ ਇਹ ਬੜੇ ਲੰਮੇ ਟਾਈਮ ਦੀ ਮੰਗ ਸੀ ਵੀ ਸਾਡਾ ਜਿਹੜਾ ਪੰਜਾਬ ਦਾ ਇਤਿਹਾਸ ਹੈ, ਬੜਾ ਗੌਰਵਮਈ ਆ ਅਤੇ ਟੋਟਲ ਭਾਰਤ ਨੂੰ ਇਹਦੇ ਉੱਤੇ ਪੂਰਾ ਮਾਣ ਹੈ ਤੇ ਹਰ ਇੱਕ ਬੱਚੇ ਤੱਕ, ਜਨ ਜਨ ਤੱਕ ਪੰਜਾਬ ਦਾ ਇਤਿਹਾਸ, ਸਾਡੇ ਗੁਰੂਆਂ ਦਾ ਇਤਿਹਾਸ, ਸਾਡੇ ਸਿੱਖਾਂ ਦਾ ਇਤਿਹਾਸ ਪਹੁੰਚਣਾ ਲਾਜ਼ਮੀ ਆ। ਤੇ ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਜੀ ਦਾ ਇਹ ਜੋ ਕਦਮ ਹੈ ਵੀ ਹਰ ਇੱਕ ਤੱਕ ਸਾਡੇ ਸਿੱਖ ਲਿਟਰੇਚਰ ਨੂੰ ਪਹੁੰਚਾਉਣ ਦਾ, ਬਹੁਤ ਹੀ ਵਧੀਆ ਉਪਰਾਲਾ ਹੈ। ਮੈਂ ਇਸ ਚੀਜ਼ ਦੀ ਸ਼ਲਾਘਾ ਕਰਦਾ ਤੇ ਹਰ ਇੱਕ ਨੂੰ ਮੈਂ ਬੇਨਤੀ ਕਰਦਾ ਵੀ ਇਸ ਚੀਜ਼ ਤੇ ਕੁਛ ਨਾ ਕੁਛ ਬੋਲਣਾ, ਵਿਚਾਰ ਦੇਣਾ ਲਾਜ਼ਮੀ ਸਮਝੋ, ਕਿਉਂਕਿ ਆਪਣੀ ਬਹੁਤ ਲੰਮੇ ਟਾਈਮ ਦੀ ਮੰਗ ਸੀ ਵੀ ਸਾਡਾ ਜਿਹੜਾ ਸਿੱਖ ਇਤਿਹਾਸ ਆ, ਜਨ ਜਨ ਤੱਕ ਪਹੁੰਚੇ ਤੇ ਹਰ ਇੱਕ ਤੱਕ। ਇਹਦੇ ਨਾਲ ਜਿਹੜੇ ਧਰਮ ਪਰਿਵਰਤਨ ਵਗੈਰਾ ਦੇ ਵੀ ਮਸਲੇ ਸਾਹਮਣੇ ਆਉਂਦੇ ਆ, ਇਹਨਾਂ ਤੇ ਵੀ ਰੋਕ ਲੱਗੂਗੀ, ਕਿਉਂਕਿ ਅਸਲ 'ਚ ਹੋ ਕੀ ਰਿਹਾ, ਸਾਡੇ ਤੋਂ ਸਾਡਾ ਸਿੱਖ ਲਿਟਰੇਚਰ ਉਸ ਮੁਕਾਮ ਤੱਕ ਪਹੁੰਚਾਇਆ ਨਹੀਂ ਗਿਆ ਜਿੱਥੋਂ ਤੱਕ ਸਾਨੂੰ ਪਹੁੰਚਾਉਣਾ ਚਾਹੀਦਾ ਸੀ, ਜਿਹਦਾ ਕਰਕੇ ਸਾਡੇ ਬਹੁਤ ਸਾਰੇ ਸਿੱਖ ਭਟਕੇ ਹੋਏ ਆ ਤੇ ਜਿਹੜਾ ਸਾਡੇ ਬੱਚੇ ਆ ਜਿਹੜੇ ਉਹ ਊੜੇ ਤੇ ਜੂੜੇ ਤੋਂ ਜਿਹੜਾ ਵਾਂਝੇ ਰਹਿਣ ਵਾਲੇ ਪਾਸੇ ਜਾ ਰਹੇ ਆ। ਉਸ ਚੀਜ਼ ਵੱਲ ਧਿਆਨ ਦੇਣਾ ਜਿੱਥੇ ਸਾਡਾ ਪੰਜਾਬੀਆਂ ਦਾ ਵੀ ਫਰਜ਼ ਹੈ, ਉੱਥੇ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੇ ਇਹ ਆਪਣਾ ਫਰਜ਼ ਸਮਝਿਆ। ਸੋ ਬਹੁਤ ਹੀ ਵਧੀਆ ਗੱਲ ਹੈ, ਮੈਨੂੰ ਬਹੁਤ ਵਧੀਆ ਇਹ ਫੈਸਲਾ ਲੱਗਾ। ਸੋ ਜੇ ਤੁਹਾਨੂੰ ਵੀ ਚੰਗਾ ਲੱਗਾ ਤਾਂ ਇਹ ਜਾਣਕਾਰੀ ਅੱਗੇ ਸਾਂਝੀ ਕਰ ਦਿਆ ਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।